ਨਵਜੋਤ ਸਿੰਘ ਸਿੱਧੂ ਜਦੋਂ ਤੱਕ ਜੇਲ੍ਹ 'ਚ ਸੀ, ਜਦੋਂ ਤੱਕ ਪਰਿਵਾਰਕ ਮਸਲੇ 'ਚ ਧਰਮ ਪਤਨੀ ਨੂੰ ਕੈਂਸਰ ਸੀ, ਫਿਰ ਤੋਂ ਬਾਅਦ ਜਵਾਕ ਦਾ ਵਿਆਹ ਸੀ, ਕੈਂਸਰ ਦੀ ਲੜਾਈ 'ਚੋਂ ਵੀ ਜਿੱਤੇ ਆਏ, ਜੇਲ੍ਹ ਤੋਂ ਵੀ ਬਾਹਰ ਆ ਕੇ ਸਜ਼ਾ ਭੋਗ ਕੇ, ਤੇ ਪਰ ਕਹਿੰਦੇ ਜੀ ਸਿਆਸੀ ਸਰਗਰਮੀਆਂ ਤੋਂ ਲਗਭਗ ਦੂਰ ਹੋ ਗਏ ਸੀ। ਕਹਿੰਦੇ ਕਾਂਗਰਸ ਦੇ ਘਰ 'ਚ, ਕਾਂਗਰਸੀਆਂ ਦੇ ਸਿੱਧੂ ਦੇ ਉਲਟ ਖੇਮੇ ਦੇ ਵਿਹੜੇ 'ਚ, ਪੰਜਾਬ ਦੀ ਸਿਆਸੀ ਫਿਜ਼ਾ 'ਚ ਇਹ ਚਰਚਾ ਚੱਲਣ ਲੱਗੀ ਸੀ ਕਿ ਨਵਜੋਤ ਸਿੱਧੂ ਤਾਂ ਬੀਤਿਆ ਸਮਾਂ ਹੋ ਗਿਆ ਜੀ, ਹੁਣ ਨਹੀਂ। ਨਵਜੋਤ ਸਿੱਧੂ ਦੇ ਲਈ ਮਹਿਰਾਜ ਦੇ ਵਿੱਚ ਇੱਕ ਸਟੇਜ ਲੱਗ ਗਈ। 5000 ਬੰਦਾ ਕਹੋ, 7000 ਕਹੋ, 10,000 ਕਹੋ, ਪਰ ਨਿਗਾਹ ਸਾਰਿਆਂ ਦੀ ਸੀ ਕਿ ਕੀ ਹੋ ਰਿਹਾ। ਤੇ ਸਿੱਧੂ ਦਾ ਉਹੀ ਅੰਦਾਜ਼, ਉਹੀ ਤਰੀਕਾ, ਉਹੀ ਹਮਲਾ, ਆਪਣਿਆਂ ਨੂੰ ਵੀ ਨਹੀਂ ਬਖਸ਼ਿਆ, ਵਿਰੋਧੀਆਂ ਨੂੰ ਵੀ ਨਹੀਂ ਬਖਸ਼ਿਆ, ਤੇ ਕਾਂਗਰਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਜੀ। ਆਹ ਕੀ ਹੋ ਗਿਆ? ਉਹ ਸੁਖਬੀਰ ਬਾਦਲ ਦਾ ਕਹਿਣਾ ਕਿ ਇਹ ਤਾਂ ਪੁੱਠੀ ਮਿਸਾਈਲ ਹੈ ਜੀ, ਫਿਰ ਆਪਣੇ ਕਿੰਨੂੰ ਚੱਲਦੀ ਆ। ਕਹਿੰਦੇ ਜੀ ਕਾਂਗਰਸੀ ਔਖੇ ਹੋ ਗਏ, ਆਹ ਕੀ ਆ? ਦਿੱਲੀ ਤੱਕ ਫੋਨ ਖੜਕੇ, ਤਾਰਾਂ ਖੜਕੀਆਂ ਕਿ ਜੀ ਇਹਨੂੰ ਪਰੇ ਕਰੋ। ਜਿਹੜੀ ਕਾਂਗਰਸ ਕਿਸੇ ਸਮੇਂ ਕਹਿੰਦੇ ਨਵਜੋਤ ਸਿੱਧੂ ਨੂੰ ਤੋਰਨ ਦੀ ਤਿਆਰੀ ਕਰ ਰਹੀ ਸੀ, ਅਚਾਨਕ ਸਿੱਧੂ ਦੀ ਸਜ਼ਾ ਵਾਲਾ ਮਾਮਲਾ ਆ ਗਿਆ ਤੇ ਮਾਮਲਾ ਥੋੜਾ ਜਿਹਾ ਠੰਡਾ ਪਿਆ, ਤੇ ਉਧਰੋਂ ਸੁਨੀਲ ਜਾਖੜ, ਉਧਰੋਂ ਕੈਪਟਨ ਅਮਰਿੰਦਰ ਤੇ ਵੱਡੀ ਕਾਂਗਰਸ ਲੀਡਰਸ਼ਿਪ ਭਾਜਪਾ ਕਨੀ ਨੂੰ ਚਲੀ ਗਈ। ਤੇ ਕਾਂਗਰਸੀ ਹਾਈ ਕਮਾਂਡ ਨੂੰ ਲੱਗਿਆ ਕਿ ਆਹ ਤਾਂ ਗਏ, ਕਿਤੇ ਸਿੱਧੂ ਵੀ ਨਾ ਤੋਰ ਲਈਏ, ਚੁੱਪ ਕਰ ਜਾਓ। ਉਹਨਾਂ ਨੂੰ ਲੱਗਦਾ ਸੀ ਕਿ ਸਿੱਧੂ ਸਾਡੇ ਲਈ ਪ੍ਰਚਾਰ, ਪ੍ਰਚਾਰ, ਪ੍ਰਸਾਰ ਹੈ, ਕਾਂਗਰਸ ਦੇ ਪ੍ਰਚਾਰ ਦੇ ਲਈ ਦੇਸ਼ ਭਰ 'ਚ ਲੈ ਕੇ ਜਾਵਾਂਗੇ। ਉਹ ਸਿੱਧੂ ਨੇ ਪੰਜਾਬ 'ਚ ਕਹਿੰਦੇ ਫੇਰ ਮਜਬਾ ਲਾ ਲਿਆ। ਹੁਣ ਇੱਕ ਪਾਸੇ ਧੀਮਾਨ, ਸੁਰਜੀਤ ਧੀਮਾਨ ਸਿੱਧੂ ਨਾਲ ਖੜੇ ਨੇ, ਉਹ ਕਹਿੰਦੇ ਜੀ ਦੱਸੋ ਕਿ ਸਿੱਧੂ ਕਾਰਨ ਕਹੀ ਜਾਂਦੇ ਆ ਹਾਰੀ, ਹਾਰੀ, ਹਾਰੀ ਤਾਂ ਕਾਂਗਰਸ ਆਪਣੇ ਕਰਮਾਂ ਕਰਕੇ ਆ ਜੀ, ਕਹਿੰਦੇ ਆਪਣੀਆਂ ਗਲਤੀਆਂ ਕਰਕੇ ਆ। ਇਸੇ ਤਰ੍ਹਾਂ ਮਾਨਸ਼ਾਹੀਆ ਕਹਿੰਦੇ ਜੀ, ਕਹਿੰਦੇ ਸਿੱਧੂ ਵਿਰੋਧੀਆਂ ਨੂੰ ਤਕਲੀਫ ਕੀ ਆ ਬੋਲਣ ਤੇ, ਤੁਸੀਂ ਬੋਲਦੇ ਹੋ, ਅਸੀਂ ਬੋਲ ਰਹੇ ਹਾਂ, ਸੱਚ ਬੋਲ ਰਹੇ ਹਾਂ ਨਵਜੋਤ ਸਿੱਧੂ ਦਾ ਕਹਿੰਦੇ। ਉਧਰ ਇੱਕ ਦਿਨ 'ਚ ਚਾਰ ਚਾਰ ਮੀਟਿੰਗਾਂ ਕਰ ਰਹੇ ਨੇ ਸਿੱਧੂ ਨੂੰ ਕਾਂਗਰਸ ਤੋਂ ਲਾਂਭੇ ਕਰਨ ਲਈ ਕਾਂਗਰਸੀ। ਅੰਮ੍ਰਿਤਸਰ 'ਚ ਵੀ ਮੀਟਿੰਗ ਹੋ ਰਹੀ ਆ, ਗੁਰਦਾਸਪੁਰ 'ਚ ਵੀ ਮੀਟਿੰਗ ਹੋ ਰਹੀ ਆ, ਫਿਰੋਜ਼ਪੁਰ 'ਚ ਵੀ ਮੀਟਿੰਗ ਹੋ ਰਹੀ ਆ, ਚੰਡੀਗੜ੍ਹ 'ਚ ਵੀ ਮੀਟਿੰਗ ਹੋ ਰਹੀ ਆ। ਚੰਡੀਗੜ੍ਹ 'ਚ ਜੀਰੇ ਹੋਰੀ ਮੀਟਿੰਗ ਕਰ ਰਹੇ ਨੇ, ਹੈ ਨਾ, ਇੱਥੇ ਫਿਰੋਜ਼ਪੁਰ ਦੇ ਵਿੱਚ ਘੁਬਾਇਆ ਹੋਰੀ ਮੀਟਿੰਗ ਕਰ ਰਹੇ ਨੇ, ਗੁਰਦਾਸਪੁਰ 'ਚ ਪਾਹੜੇ ਹੋਰੀ ਮੀਟਿੰਗ ਕਰ ਰਹੇ ਨੇ, ਹੈਂ, ਤੇ ਉੱਥੇ ਅੰਮ੍ਰਿਤਸਰ 'ਚ ਬੁਲਾਰੀਆ ਹੋਰੀ ਮੀਟਿੰਗ ਕਰ ਰਹੇ ਨੇ ਕਿ ਜੀ ਰਣਨੀਤੀ ਘੜੋ, ਕਾਗਜ਼ ਪੱਤਰ ਤਿਆਰ ਕਰੋ, ਦਿੱਲੀ ਨੂੰ ਚਲੋ। ਉਧਰ ਪ੍ਰਤਾਪ ਬਾਜਵੇ ਨਾਲ ਜਵਾਬ ਤਲਬੀ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ, ਟਵਿੱਟਰ ਤੇ, ਐਕਸ ਤੇ, ਹੈ ਨਾ। ਤੇ ਇੱਧਰ ਕਹਿੰਦੇ ਜੀ ਜਗਰਾਉਂ 'ਚ ਵੱਡਾ ਇਕੱਠ ਸੀ, ਜਿੱਥੇ ਕਾਂਗਰਸੀਆਂ ਨੇ ਕਿਹਾ ਕਿ ਆਪ ਨਾਲ ਜੇ ਗੱਠਜੋੜ ਕੀਤਾ ਫਿਰ ਅਸੀਂ ਨਹੀਂ ਨਾਲ ਤੁਰ ਸਕਦੇ। ਸਾਧੂ ਸਿੰਘ ਧਰਮਸੋਤ ਤੇ ਕਹਿੰਦੇ ਜੀ ਭਾਰਤ ਭੂਸ਼ਣ ਆਸ਼ੂ ਦਾ ਸਿੱਧਾ ਕਹਿਤਾ ਕਿ ਜੇ ਆਪ ਨਾਲ ਜਾਓਗੇ ਅਸੀਂ ਘਰੇ ਬੈਠਾਂਗੇ। ਅਗਲੇ ਕਹਿੰਦੇ ਸਾਨੂੰ ਤਾਂ ਅੰਦਰ ਭੇਜਿਆ ਆਪ ਨੇ, ਅਸੀਂ ਤਾਂ ਆਪ ਕਰਕੇ ਜੇਲ੍ਹ ਕੱਟ ਕੇ ਆਏ ਹਾਂ, ਅਸੀਂ ਆਪ ਨਾਲ ਗੱਠਜੋੜ ਕਿਉਂ ਕਰੀਏ? ਇੱਧਰ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਪ੍ਰਗਟ ਸਿੰਘ, ਅਮਰ ਸਿੰਘ ਹੋਣੀ ਇਹ ਕਹਿੰਦੇ ਨਹੀਂ ਜੀ, ਗੱਠਜੋੜ ਨਹੀਂ ਹੋਣਾ ਚਾਹੀਦਾ। ਉਧਰ ਦਿੱਲੀ 'ਚ ਗੱਠਜੋੜ ਤੈਅ ਆ, ਇੰਡੀਆ ਗੱਠਜੋੜ ਦੀ ਮੀਟਿੰਗ 'ਚ ਗੱਠਜੋੜ ਤੈਅ ਹੋ ਗਿਆ। ਇੱਧਰ ਭਗਵੰਤ ਮਾਨ ਵੀ ਕੇਜਰੀਵਾਲ ਨੂੰ ਕਹਿੰਦੇ ਨੇ ਕਿ ਮੇਰੇ ਤੇ ਛੱਡੋ ਜੀ, ਸਾਰੀਆਂ ਸੀਟਾਂ ਜਿਤਾ ਦੂੰਗਾ, ਗੱਠਜੋੜ ਨਾ ਕਰੋ।
ਪਰ ਇਸ ਗੱਠਜੋੜ ਦੇ ਚਰਚਾਵਾਂ ਦੇ ਦਰਮਿਆਨ, ਇਸ ਦੇ ਉਲਟ ਬਿਆਨਬਾਜ਼ੀ ਦੇ ਦਰਮਿਆਨ, ਜਗਰਾਉਂ ਵਾਲੇ ਕਾਂਗਰਸੀ ਰੋਸ ਧਰਨੇ ਦੇ ਦਰਮਿਆਨ ਕਹਿੰਦੇ ਅੰਦਰੋਂ ਇਹ ਵੀ ਤੈਅ ਹੋਈ ਕਿ ਭਾਈ ਮੀਟਿੰਗ ਕਰੋ, ਚਿੱਠੀ ਤਿਆਰ ਕਰੋ ਤੇ ਚਲੋ ਦਿੱਲੀ, ਕਿਉਂਕਿ ਜੀ ਨਵਜੋਤ ਸਿੱਧੂ ਮਨਜ਼ੂਰ ਨਹੀਂ। ਸੋ ਕਾਂਗਰਸੀ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਨੇ, ਚਿੱਠੀ ਪੱਤਰ ਤਿਆਰ ਕਰ ਲਿਆ, ਉਸ ਨੂੰ ਅਮਲੀ ਰੂਪ ਦੇ ਲਿਆ ਤੇ ਉਹ ਚਿੱਠੀ ਕਦੋਂ ਪਹੁੰਚਦੀ ਹੈ? ਬਾਇਆ ਡਾਕ ਪਹੁੰਚਦੀ ਹੈ ਕਿ ਆਪ ਲੈ ਕੇ ਜਾਂਦੇ ਨੇ? 1 ਲੀਡਰ 2 ਲੀਡਰ ਜਾਂਦੇ ਨੇ ਕਿ 10-20 ਨੂੰ ਸਮਾਂ ਮਿਲਦਾ? ਕਹਿੰਦੇ ਜੀ ਖੜਗੇ ਜੀ ਤੋਂ ਵੀ ਟਾਈਮ ਮੰਗ ਲਿਆ, ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਪ੍ਰਿਯੰਕਾ ਤੋਂ ਵੀ ਟਾਈਮ ਮੰਗ ਲਿਆ, ਕਿਉਂਕਿ ਰਾਹੁਲ ਔਰ ਪ੍ਰਿਯੰਕਾ ਦੇ, ਖਾਸ ਕਰਕੇ ਬਾਇਆ ਪ੍ਰਿਯੰਕਾ, ਕਹਿੰਦੇ ਨਵਜੋਤ ਸਿੱਧੂ ਬਚਦੇ ਰਹੇ ਨੇ। ਸੋ ਇਸ ਲਈ ਹੁਣ ਕੀ ਨਵਜੋਤ ਸਿੱਧੂ ਨੂੰ ਰਾਹੁਲ ਔਰ ਪ੍ਰਿਯੰਕਾ ਦਾ ਸਾਥ ਮਿਲੂਗਾ? ਕੀ ਸੋਨੀਆ ਉਹਨਾਂ ਨੂੰ ਰੋਕੂਗੀ? ਕੀ ਖੜਗੇ ਇਹਨਾਂ ਦੀ ਗੱਲ ਕਾਂਗਰਸੀਆਂ ਦੀ ਸੁਣਨਗੇ? ਇਹਨਾਂ ਦੀ ਚਿੱਠੀ ਦੇ ਉੱਤੇ ਗੌਰ ਹੋਊਗਾ? ਸੋ ਜੋ ਵੀ ਹੋਊਗਾ, ਹੁਣ ਨਵਜੋਤ ਸਿੱਧੂ ਮੁੜ ਕੇ ਸਰਗਰਮ ਸਿਆਸਤ 'ਚ ਨੇ ਤੇ ਕਹਿੰਦੇ ਉਹਨਾਂ ਨੂੰ ਕੋਈ ਨਾ ਕੋਈ ਥੜਾ ਚਾਹੀਦਾ ਹੁੰਦਾ ਕਿ ਉਹ ਥੜਾ ਕਾਂਗਰਸ ਵਾਲਾ ਹੀ ਥੜਾ ਮਿਲਿਆ ਰਹੂਗਾ ਜਾਂ ਨਵੇਂ ਥੜੇ ਦੀ ਭਾਲ 'ਚ ਕਿਸੇ ਨਵੀਂ ਧਿਰ ਦੀ ਮੰਚ ਤੇ ਜਾਣਗੇ ਜਾਂ ਫਿਰ ਥੜਾ ਹੀ ਆਪਣਾ ਬਣਾਉਣਗੇ। ਇਸ ਨੂੰ ਲੈ ਕੇ ਵੀ ਚਰਚਾ ਖੂਬ ਹੈ।